Sat sri akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਗੱਲਬਾਤ ਦੋਸਤੋ ਅੱਜ ਕਰਾਂਗੇ ਆਪਾਂ ਪੁਰਾਣੇ ਰਾਜੇ ਮਹਾਰਾਜਿਆਂ ਦੇ ਬਾਰੇ। ਆਪਣੇ desi raje ਹੁੰਦੇ ਸੀ ਜਿਹੜੇ, ਜਿਵੇਂ ਪਟਿਆਲੀਆ ਰਾਜਾ, ਹੋਰ ਨਾਭੇ ਵਾਲੇ, ਹੋਰ ਬਾਕੀ ਅਲਮ ਗਲਮ। ਔਰ ਦੋਸਤੋ ਇਹਨਾਂ ਦੀਆਂ ਰਖੈਲਾਂ ਦੀਆਂ ਉਹ ਕਹਾਣੀਆਂ ਜਿਹੜੀਆਂ ਸੁਣ ਕੇ ਦਿਮਾਗ ਹਿੱਲ ਜਾਂਦਾ ਵੀ ਇਹ ਕੀ ਕੁਝ ਕਰਦੇ ਰਹੇ ਔਰ ਕਿੱਦਾਂ ਹੁਣ ਤੱਕ ਇਹ ਗੁਲਾਮੀ ਝੱਲਦੇ ਰਹੇ ਅੰਗਰੇਜ਼ਾਂ ਦੀ। ਵੀਡੀਓ ਬਹੁਤ ਹੀ ਸੁਣਨ ਵਾਲੀ ਹੈ, ਦਿਲਚਸਪ ਹੈ, ਇਹਨੂੰ ਸਾਰੇ ਨੂੰ ਸੁਣਨਾ ਧਿਆਨ ਨਾਲ ਤੇ ਅੱਗੇ ਵੀ ਸ਼ੇਅਰ ਕਰਨਾ, ਔਰ ਵਧੀਆ ਲੱਗਦੀ ਹੁੰਦੀ ਵੀਡੀਓ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਮਹਾਰਾਜਾ ਕਪੂਰਥਲਾ, ਪਟਿਆਲਾ, ਰਾਮਪੁਰ, ਰਾਜਪਿਪਲਾ, ਪੰਨਾ, ਬੜੌਦਾ, ਨਾਭਾ ਤੇ ਜੀਂਦ ਦੇ ਮਹਾਰਾਜੇ ਇਹ ਜਿਹੜੇ ਹੁੰਦੇ ਸੀ, ਇਹ ਮਸੂਰੀ ਦੇ ਵਿੱਚ ਬੜਾ ਸ਼ਾਨਦਾਰ ਡਿਨਰ ਪਾਰਟੀਆਂ ਦਾ ਪ੍ਰਬੰਧ ਕਰਨ ਲੱਗੇ ਸੀ। ਤਾਂ ਇਹਨਾਂ ਪਾਰਟੀਆਂ 'ਚ ਮਸੂਰੀ ਦੇ ਸਮਾਜ ਦੇ ਗਿਣੇ ਚੁਣੇ ਲੋਕ, ਅੰਗਰੇਜ਼ ਤੇ ਹੋਰ ਭਾਰਤੀ ਅਫਸਰ ਆਪਣੀਆਂ ਆਪਣੀਆਂ ਘਰ ਵਾਲੀਆਂ ਦੇ ਨਾਲ ਬੁਲਾਏ ਜਾਂਦੇ ਸੀ। ਤਾਂ ਮਸੂਰੀ ਦੇ ਵਿੱਚ ਮਹਾਰਾਜਾ ਕਪੂਰਥਲਾ ਇਹਨੇ ਆਪਣੇ ਮਹਿਲ 'ਚ ਅਨੇਕਾਂ ਪਾਰਟੀਆਂ ਦਾ ਪ੍ਰਬੰਧ ਕੀਤਾ ਹੋਇਆ ਸੀ। ਉਹਨਾਂ ਦਿਨਾਂ 'ਚ ਬਾਲ ਰੂਮ ਨਾਚ ਦੀ ਬੜੀ ਮੰਗ ਸੀ, ਖਾਸ ਤੌਰ 'ਤੇ ਫੈਂਸੀ ਡਰੈਸ ਪਹਿਨ ਕੇ ਕੀਤੇ ਜਾਣ ਵਾਲੇ ਬਾਲ ਰੂਮ ਨਾਚਾਂ ਦੀ। ਤਾਂ ਇਹਨਾਂ ਨਾਚਾਂ 'ਚ ਮਰਦ ਤੇ ਔਰਤਾਂ ਤਰ੍ਹਾਂ ਤਰ੍ਹਾਂ ਦੀਆਂ ਪੁਸ਼ਾਕਾਂ ਪਹਿਨ ਕੇ ਆਪਣੇ ਆਪਣੇ ਚਿਹਰੇ ਲੁਕੋ ਲੈਂਦੇ ਸੀ ਤੇ ਫੇਰ ਐਨ ਸ਼ਰਾਬ ਨਾਲ ਟੱਲੀ ਹੋ ਕੇ ਤੇ ਖਾਣੇ ਖਾ ਕੇ ਰਾਤ ਭਰ ਖੂਬ ਅਯਾਸ਼ੀ ਕਰਦੇ। ਨਾਚ ਦੇ ਜੋੜੇ ਤੈਅ ਕਰਕੇ ਛਪੇ ਹੋਏ ਨਾਚ ਕਾਰਡ ਉਹਨਾਂ ਨੂੰ ਪਹਿਲਾਂ ਹੀ ਦੇ ਦਿੱਤੇ ਜਾਂਦੇ, ਤਾਂ ਕਿ ਸ਼ਰਾਬ ਮਾ ਧੁੱਤ ਹੋ ਜਾਣ ਤੋਂ ਬਾਅਦ ਭਾਰਤੀ ਤੇ ਅੰਗਰੇਜ਼ੀ ਇਹ ਔਰਤਾਂ ਆਪਣੇ ਆਪਣੇ ਜੋੜੇ ਬਣਾ ਕੇ ਰੰਗ ਰਲੀਆਂ ਮਨਾ ਸਕਣ। ਤਾਂ ਇੱਦਾਂ ਕਦੇ ਵੀ ਨਹੀਂ ਹੋਇਆ ਸੀ ਕਿ ਅੰਗਰੇਜ਼ ਔਰਤਾਂ ਨੇ ਹਿੰਦੁਸਤਾਨੀ ਬੰਦਿਆਂ ਨਾਲ ਜੋੜਾ ਬਣਨ ਤੋਂ ਇਨਕਾਰ ਕੀਤਾ ਹੋਵੇ। ਤਾਂ ਨਾਚ ਦੇ ਦੌਰਾਨ ਹੀ ਦਰਜਨਾਂ ਜੋੜੇ ਇੱਥੋਂ ਖਿਸਕ ਕੇ ਪਾਰਕਾਂ 'ਮਾ ਚਲੇ ਜਾਂਦੇ ਤੇ ਪਾਰਕਾਂ ਦੇ ਵਿੱਚ ਜੋ ਕੁਝ ਹੋਇਆ ਕਰਦਾ ਸੀ ਤਾਂ ਉਹ ਤੁਸੀਂ ਹਿਸਾਬ ਲਾ ਲਓ ਵੀ ਛੱਡੇ ਦੋ ਗੱਲਾਂ। ਤਾਂ ਉਦੋਂ ਕਹਿੰਦੇ ਵੀ ਅੰਗਰੇਜ਼ ਔਰਤਾਂ ਦੇ ਨਾਲ ਇੱਕ ਬੰਦਾ ਦੱਸਦਾ ਸੀ ਉਸ ਟਾਈਮ ਦਾ ਕਿ ਅੰਗਰੇਜ਼ ਔਰਤਾਂ ਨਾਲ ਉਹ ਅਕਸਰ ਰੰਗ ਰਲੀਆਂ ਮਨਾਇਆ ਕਰਦਾ ਸੀ। ਤਾਂ ਪਾਰਕ ਦੇ ਇਕਾਂਤ ਅਤੇ ਹਨੇਰੇ ਖੂੰਜਿਆਂ ਦੇ ਵਿੱਚ ਬੈਂਚਾਂ ਲੱਗੀਆਂ ਹੁੰਦੀਆਂ ਸੀ ਤੇ ਉਹ ਜੋੜੇ ਜੀਅ ਭਰ ਕੇ ਇੱਕ ਦੂਜੇ ਨਾਲ ਮੌਜ ਮਸਤੀਆਂ ਕਰਦੇ। ਬਾਲ ਰੂਮ ਨਾਚ ਸੀ ਜਿਹੜਾ ਡਾਂਸ, ਇਹ ਖਤਮ ਹੋਣ ਤੋਂ ਬਾਅਦ ਮਹਾਰਾਜੇ, ਮਹਾਰਾਣੀਆਂ, ਰਾਜਕੁਮਾਰੀਆਂ, ਹੋਰ ਔਰਤਾਂ, ਬਰਤਾਨਵੀ ਫੌਜ ਦੇ ਅਫਸਰ, ਭਾਰਤੀ ਤੇ ਬਰਤਾਨਵੀ ਅਧਿਕਾਰੀ ਤੇ ਉਹਨਾਂ ਦੀਆਂ ਪਤਨੀਆਂ ਵਗੈਰਾ ਰਿਕਸ਼ਿਆਂ 'ਚ ਬੈਠ ਕੇ ਵਿਦਾ ਹੁੰਦੇ। ਰਿਕਸ਼ਾ ਖਿੱਚਣ ਵਾਲਿਆਂ ਨੇ ਭੜਕੀਲੀਆਂ ਵਰਦੀਆਂ ਪਹਿਨੀਆਂ ਹੁੰਦੀਆਂ। ਤਾਂ ਉਸ ਸਮੇਂ ਜੋੜੇ ਬਣਾਉਣ ਦਾ ਕੰਮ ਜਿਹੜਾ ਇਹ ਗੁਪਤ ਰੂਪ ਵਿੱਚ ਕੀਤਾ ਜਾਂਦਾ। ਆਪਸ ਵਿੱਚ ਜੋੜੇ ਤੈਅ ਕਰਕੇ ਉਹ ਲੋਕ ਰਿਕਸ਼ਿਆਂ 'ਚ ਬਹਿ ਕੇ ਕੈਮਲਸ ਬੈਂਕ ਰੋਡ ਵੱਲ ਨਿਕਲ ਜਾਂਦੇ ਤੇ ਫਿਰ ਘੰਟਿਆਂ ਬੱਧੀ ਮੌਜ ਮੇਲਾ ਕਰਨ ਤੋਂ ਪਿੱਛੋਂ ਔਰਤਾਂ ਨੂੰ ਉਹਨਾਂ ਦੇ ਟਿਕਾਣਿਆਂ ਉੱਤੇ ਛੱਡ ਦਿੱਤਾ ਜਾਂਦਾ। ਕੁਝ ਔਰਤਾਂ ਤਾਂ ਕਹਿੰਦੇ ਇੰਨੇ ਹੌਸਲੇ ਵਾਲੀਆਂ ਸੀ ਕਿ ਉਹ ਆਪਣੇ ਪ੍ਰੇਮੀਆਂ ਤੋਂ ਬਿਨਾਂ ਝਿਜਕ ਆਪਣੇ ਘਰੀਂ ਲੈ ਜਾਂਦੀਆਂ ਸੀ ਪ੍ਰੇਮੀਆਂ ਨੂੰ ਆਪਣਿਆਂ ਨੂੰ। ਤੇ ਨਾਚ, ਸਕੇਟਿੰਗ ਤੇ ਕਾਰਨੀਵਲ ਦਾ ਵੀ ਪ੍ਰਬੰਧ ਕੀਤਾ ਜਾਂਦਾ। ਇਹਨਾਂ ਵਿੱਚ ਵੀ ਜੋੜੇ ਹਿੱਸਾ ਲੈਂਦੇ ਤੇ ਸਭ ਤੋਂ ਚੰਗਾ ਸਿੱਧ ਹੋਣ ਵਾਲੇ ਜੋੜੇ ਨੂੰ ਇਨਾਮ ਦਿੱਤਾ ਜਾਂਦਾ ਸੀ। ਸੰਨ 1914 ਦੇ ਪਹਿਲੀ ਵਰਲਡ ਵਾਰ ਤੋਂ ਲੈ ਕੇ 1945 ਤੱਕ ਮਸੂਰੀ, ਸ਼ਿਮਲਾ, ਡਲਹੌਜੀ, ਨੈਣੀਤਾਲ, ਦਾਰਜੀਲਿੰਗ, ਮਾਊਂਟ ਆਬੂ ਤੇ ਉਟਾਕਮੰਡ ਤੇ ਹੋਰ ਪਹਾੜੀ ਨਗਰ ਸੀ ਜਿਹੜੇ, ਇਹ ਅੰਗਰੇਜ਼ ਅਫਸਰਾਂ ਤੇ ਉਹਨਾਂ ਦੇ ਪਰਿਵਾਰਾਂ ਤੇ ਰਾਜਿਆਂ ਮਹਾਰਾਜਿਆਂ ਤੇ ਉਹਨਾਂ ਦੇ ਪਰਿਵਾਰਾਂ ਲਈ ਗਰਮੀਆਂ ਲਈ ਖਾਸ ਵਿਸ਼ੇਸ਼ ਖਿੱਚ ਦਾ ਕਾਰਨ ਬਣ ਚੁੱਕੇ ਸੀ। ਤਾਂ ਇਹਨਾਂ ਦੇ ਨਾਲ ਹੀ ਉੱਚ ਵਰਗੀ ਭਾਰਤੀ ਸਮਾਜ ਦੇ ਲੋਕ ਵੀ ਗਰਮੀਆਂ ਕੱਟਣ ਪਹਾੜਾਂ ਉੱਤੇ ਜਾਣ ਲੱਗ ਪਏ। ਵੱਡੇ ਵੱਡੇ ਸੈਨਿਕ ਅਧਿਕਾਰੀ ਜੋ ਕਿ ਖੁਦ ਗਰਮੀਆਂ ਦੇ ਵਿੱਚ ਸਰਕਾਰੀ ਮਸ਼ਰੂਫੀਅਤ ਕਾਰਨ ਪਹਾੜਾਂ ਉੱਤੇ ਨਹੀਂ ਜਾ ਸਕਦੇ ਸੀ, ਉਹਨਾਂ ਦੀਆਂ ਘਰ ਵਾਲੀਆਂ ਹੀ ਜਾਂਦੀਆਂ ਹੁੰਦੀਆਂ ਸੀ। ਜਰਨਲ, ਕਰਨਲ ਇਸ ਪੱਧਰ ਦੇ ਲੋਕ ਆਪਣੀਆਂ ਘਰ ਵਾਲੀਆਂ ਦੀ ਦੇਖ ਰੇਖ ਲਈ ਆਪਣੇ ਹੇਠਲੇ ਕੈਪਟਨਾਂ ਜਾਂ ਮੇਜਰਾਂ ਨੂੰ ਵਾਰੀ-ਵਾਰੀ ਛੁੱਟੀ ਦੇ ਕੇ ਉਹਨਾਂ ਨਾਲ ਭੇਜ ਦਿੰਦੇ ਸੀ। ਇਸ ਲਈ ਕੁਦਰਤੀ ਸੀ ਕਿ ਇਹ ਨੌਜਵਾਨ ਫੌਜੀ ਅਫਸਰ ਆਪਣੇ ਅਫਸਰਾਂ ਦੀਆਂ ਜਵਾਨ ਬੀਵੀਆਂ ਦੇ ਨਾਲ ਖੁੱਲ੍ਹਾ ਖੇਡਦੇ। ਮੈਦਾਨਾਂ 'ਚ ਰਹਿੰਦੇ ਹੋਏ ਉਹ ਅਜਿਹਾ ਕਰਨ 'ਚ ਔਖਾ ਹੁੰਦੇ ਸੀ। ਤਾਂ ਗਰਮੀਆਂ 'ਚ ਇਹਨਾਂ ਪਹਾੜੀ ਨਗਰਾਂ ਦਾ ਵਾਤਾਵਰਨ ਖੁੱਲ੍ਹਾ, ਖਿੜਿਆ ਤੇ ਪੂਰਾ ਐਨ ਘੈਂਟ ਹੁੰਦਾ ਸੀ। ਤਾਂ ਬਾਲ ਰੂਮ ਨਾਚਾਂ 'ਚ ਉੱਥੇ ਜੋ ਕੁਝ ਹੋਇਆ ਕਰਦਾ ਸੀ, ਉਹਨਾਂ ਦੀ ਦੇਖਾ ਦੇਖੀ ਭਾਰਤੀ ਔਰਤਾਂ ਵੀ ਅੰਗਰੇਜ਼ ਔਰਤਾਂ ਦੇ ਰੰਗ ਢੰਗ ਅਪਣਾਉਣ ਲੱਗ ਪਈਆਂ, ਸਗੋਂ ਇਹਨਾਂ ਤੋਂ ਚਾਰ ਕਦਮ ਅੱਗੇ ਨਿਕਲ ਗਈਆਂ। ਕੁਝ ਵਰ੍ਹਿਆਂ ਬਾਅਦ ਕੈਮਲਸ ਬੈਂਕ ਰੋਡ ਦੇ ਹਨੇਰੇ ਤੇ ਇਕਾਂਤ ਕੋਨਿਆਂ 'ਚ ਰਿਕਸ਼ਿਆਂ ਦੀ ਗਿਣਤੀ ਵਧੀ ਹੋਈ ਸੀ। ਉਹਨਾਂ 'ਚ ਬਹੁਤੀਆਂ ਭਾਰਤੀ ਤੀਵੀਆਂ ਨੂੰ ਉਹਨਾਂ ਦੇ ਪ੍ਰੇਮੀਆਂ ਨਾਲ ਦੇਖਿਆ ਜਾਂਦਾ ਸੀ। ਇਹਨਾਂ ਪ੍ਰੇਮੀਆਂ 'ਚ ਭਾਰਤੀ ਵੀ ਸਨ ਤੇ ਅੰਗਰੇਜ਼ ਵੀ। ਅੰਗਰੇਜ਼ ਔਰਤਾਂ ਦੇ ਦਿਲ ਜਿੱਤਣ ਲਈ ਇੱਕ ਹੋਰ ਜੁਗਤੀ ਵੀ ਵਰਤੀ ਜਾਂਦੀ ਸੀ। ਉਹਨਾਂ ਨੂੰ ਵਧੀਆ ਨਸਲ ਦੇ ਘੋੜਿਆਂ ਦੀ ਸਵਾਰੀ ਕਰਨ ਦਾ ਬੜਾ ਸ਼ੌਕ ਹੁੰਦਾ ਸੀ ਤੇ ਵਧੀਆ ਨਸਲ ਦੇ ਘੋੜੇ ਭਾੜੇ 'ਤੇ ਮਿਲਦੇ ਨਹੀਂ ਸੀ, ਸਗੋਂ ਇਹ ਰਾਜਿਆਂ ਤੇ ਮਹਾਰਾਜਿਆਂ ਦੇ ਮਤਲਬ ਕਿ ਉਹਨਾਂ 'ਚ ਹੁੰਦੇ ਸੀਗੇ ਅਸਤਬਲਾਂ ਦੇ ਵਿੱਚ। ਤਾਂ ਹੋਇਆ ਕਿ ਜਿਹੜੇ ਭਾੜੇ 'ਤੇ ਮਿਲਦੇ ਸੀ ਘੋੜੇ, ਇਹ ਆਮ ਮਾੜਚੂ ਜਿਹੇ ਹੁੰਦੇ ਸੀ। ਤਾਂ ਇੱਕ ਵਾਰੀ ਮਹਾਰਾਜਾ ਜਗਤਜੀਤ singh ਇੱਕ ਬੜੀ ਖੂਬਸੂਰਤ ਅੰਗਰੇਜ਼ ਔਰਤ ਉੱਤੇ ਕਹਿੰਦੇ ਮੋਹਿਤ ਹੋ ਗਿਆ। ਤਾਂ ਉਸ ਔਰਤ ਨੂੰ ਉਹਨੇ ਕਈ ਵਾਰ ਆਪਣੀਆਂ ਦਾਵਤਾਂ ਤੇ ਬਾਲ ਰੂਮ ਨਾਚਾਂ 'ਚ ਸ਼ਾਮਲ ਹੋਣ ਲਈ ਸੱਦਿਆ ਸੀ ਤੇ ਉਹਨੇ ਖੁਸ਼ੀ ਨਾਲ ਮਹਾਰਾਜੇ ਦੇ ਸੱਦੇ ਨੂੰ ਪ੍ਰਵਾਨ ਕੀਤਾ। ਪਰ ਜਦੋਂ ਇਹ ਮਾਮਲਾ ਖੁੱਲ੍ਹ ਖੇਡਣ ਦੀ ਨੌਬਤ ਤੱਕ ਜਾ ਅੱਪੜਿਆ ਤਾਂ ਰਾਜਾ ਉਹਨੂੰ ਇਕੱਲੀ ਨੂੰ ਰਾਤ ਦੇ ਖਾਣੇ ਉੱਤੇ ਬੁਲਾਉਣ ਲੱਗ ਪਿਆ।
ਤਾਂ ਉਹ ਬਹਾਨਾ ਬਣਾਉਣ ਲੱਗ ਪਈ। ਮਹਾਰਾਜਾ ਨਿਰਾਸ਼ ਹੋ ਗਿਆ। ਇੱਕ ਸ਼ਾਮ ਮਹਾਰਾਜੇ ਨੇ ਉਹਨੂੰ ਕਿਹਾ ਕਿ ਉਹ ਉਹਦੇ ਲਈ ਦੋ ਵਧੀਆ ਨਸਲ ਦੇ ਘੋੜੇ ਭਿਜਵਾ ਕੇ ਦਊਗਾ ਤੇ ਜਿਨ੍ਹਾਂ ਉੱਤੇ ਜੇ ਉਹਦਾ ਜੀਅ ਚਾਹੇ ਤਾਂ ਆਪਣੇ ਕਿਸੇ ਵੀ ਦੋਸਤ ਨਾਲ ਸੈਰ ਲਈ ਵੀ ਜਾ ਸਕਦੀ ਹੈ। ਤਾਂ ਮਹਾਰਾਜਾ ਕਪੂਰਥਲਾ ਦੇ ਸ਼ਾਹੀ ਅਸਤਬਲ ਦੇ ਘੋੜਿਆਂ ਦੇ ਉੱਤੇ ਆਪਣੇ ਕਿਸੇ ਦੋਸਤ ਨਾਲ ਘੋੜਸਵਾਰੀ ਕਰਨੀ ਉਹ ਖੁਸ਼ੀ-ਖੁਸ਼ੀ ਮੰਨ ਗਈ। ਤਾਂ ਕੁਝ ਦਿਨ ਇੱਦਾਂ ਹੀ ਚੱਲਦਾ ਰਿਹਾ, ਪਰ ਜਦੋਂ ਉਸ ਔਰਤ ਨੂੰ ਆਪਣੇ ਦੋਸਤ ਨਾਲ ਸ਼ਾਹੀ ਅਸਤਬਲ ਦੇ ਘੋੜਿਆਂ ਉੱਤੇ ਸਵਾਰੀ ਕਰਨ ਦਾ ਚਸਕਾ ਲੱਗ ਪਿਆ ਤਾਂ ਮਹਾਰਾਜੇ ਨੇ ਇੱਕ ਦਿਨ ਕਿਹਾ ਕਿ ਹੁਣ ਘੋੜੇ ਭੇਜਣੇ ਬੰਦ ਕਰ ਦਿਓ। ਤਾਂ ਘੋੜੇ ਨਾ ਪੁੱਜੇ ਤਾਂ ਉਹ ਖੁਦ ਆ ਗਈ ਤੇ ਮਿੰਨਤਾਂ ਲੱਗ ਪਈ ਕਰਨ ਤੇ ਕਹਿੰਦੀ ਕਿ ਉਹ ਘੋੜਿਆਂ ਬਦਲੇ ਮਹਾਰਾਜੇ ਦੀ ਹਰ ਇੱਛਾ ਪੂਰੀ ਕਰਨ ਲਈ ਤਿਆਰ ਹੈ। ਇਸ 'ਤੇ ਮਹਾਰਾਜੇ ਨੇ ਉਹਨੂੰ ਫਿਰ ਇਕੱਲੀ ਨੂੰ ਸ਼ਾਮ ਦੇ ਖਾਣੇ ਉੱਤੇ ਆਪਣੇ ਮਹਿਲ 'ਚ ਬੁਲਾਇਆ। ਉਹ ਮੰਨ ਗਈ, ਆਈ ਵੀ, ਤੇ ਇਸ ਤਰ੍ਹਾਂ ਰਾਜੇ ਨੇ ਰਾਤ ਭਰ ਉਹਦੇ ਨਾਲ ਰੰਗਰਲੀਆਂ ਮਨਾਈਆਂ। ਕੁਝ ਦਿਨਾਂ ਪਿੱਛੋਂ ਰਾਜੇ ਨੇ ਉਸ ਔਰਤ ਨੂੰ ਵਧੀਆ ਨਸਲ ਦੇ ਘੋੜਿਆਂ ਦੀ ਇੱਕ ਜੋੜੀ, ਜੇਵਰਾਤ ਜਿਹੜੇ ਇਹ ਗਿਫਟ ਦਿੱਤੇ ਤੇ ਬਾਅਦ 'ਚ ਇਹੋ ਔਰਤ ਫਿਰ ਕਈ ਗਰਮੀਆਂ ਤੱਕ ਮਹਾਰਾਜੇ ਦੀ ਰਖੈਲ ਬਣੀ ਰਹੀ। ਔਰਤਾਂ ਨਾਲ ਜੋ ਵੀ ਕਹਿੰਦੇ ਵੀ ਸੰਬੰਧ ਰਹੇ ਹੈ, ਜਰਮਨੀ ਦਾ ਦੱਸਦਾ, ਕਹਿੰਦਾ ਮੇਰੇ ਜੋ ਵੀ ਜਿਹੜੇ ਵੀ ਔਰਤਾਂ ਨਾਲ ਸੰਬੰਧ ਰਹੇ ਉਹ ਪੈਰਿਸ ਵਿੱਚ ਸੀਗੇ। ਫਰੈਂਚ ਬੋਲੀ ਕਹਿੰਦਾ ਮੈਂ ਸਿੱਖ ਚੁੱਕਣ ਤੋਂ ਬਾਅਦ ਮੈਂ ਸੋਰਬੋਨ ਯੂਨੀਵਰਸਿਟੀ 'ਚ ਪੋਲੀਟੀਕਲ ਇਕੋਨਮੀ ਪੜ੍ਹ ਰਿਹਾ ਸੀ। ਮੇਰੀ ਕਹਿੰਦਾ ਪਹਿਲੀ ਪੈਰਿਸ ਫੇਰੀ ਦੌਰਾਨ ਮੈਂ ਮਾਦਾਮ ਦੁਜ਼ੋ ਨਾਂ ਦੀ ਇੱਕ ਸਨਮਾਨਿਤ ਔਰਤ ਦੇ ਘਰੇ ਪੇਇੰਗ ਗੈਸਟ ਵਜੋਂ ਠਹਿਰਿਆ ਹੋਇਆ ਸੀ। ਤਾਂ ਉਸ ਪਰਿਵਾਰ 'ਚ ਮਾਦਾਮ ਦੁਜ਼ੋ ਤੋਂ ਇਲਾਵਾ ਉਹਦੀ ਇੱਕ ਜਵਾਨ ਧੀ ਲਿਲੀ ਅਤੇ ਉਹਦਾ ਇੱਕ ਭਾਈ ਪੀਰੇ ਇਹ ਰਹਿੰਦੇ ਸੀ। ਲਿਲੀ ਕਹਿੰਦਾ ਮੇਰੀ ਹਾਨਣ ਸੀ। ਉਹ ਲੋਕ ਨਾ ਤਾਂ ਅੰਗਰੇਜ਼ੀ ਭਾਸ਼ਾ ਜਾਣਦੇ ਸੀ ਅਤੇ ਨਾ ਹੀ ਮੇਰੀ ਬੋਲੀ ਸਮਝ ਸਕਦੇ ਸੀ। ਕਹਿੰਦਾ ਮੈਂ 6 ਮਹੀਨਿਆਂ ਦੇ ਅੰਦਰ ਹੀ ਫਰੈਂਚ ਭਾਸ਼ਾ ਸਿੱਖ ਕੇ ਪੋਲੀਟੀਕਲ ਇਕੋਨਮੀ ਦੇ ਭਾਸ਼ਣ ਸਮਝਣੇ ਸ਼ੁਰੂ ਕਰਤੇ ਸੀ। ਤਾਂ ਉਸ ਪਰਿਵਾਰ 'ਚ ਮੈਨੂੰ ਘਰ ਦੇ ਜੀਅ ਵਾਂਗ ਸਮਝਿਆ ਜਾਂਦਾ ਸੀ। ਵਧੀਆ ਖਾਣਾ ਖਾਣ ਨੂੰ ਮਿਲਦਾ ਅਤੇ ਨਾਲ ਹੀ ਦੋਸਤਾਨਾ ਮੈਨੂੰ ਵਤੀਰਾ। ਤਾਂ ਸੰਨ 47 ਮੈਂ ਕਹਿੰਦਾ ਜਦੋਂ ਮੈਂ ਭਾਰਤ ਮੁੜਿਆ ਤਾਂ ਕਪੂਰਥਲੇ ਦੇ ਮਹਾਰਾਜੇ ਨੇ ਮੇਰੀ ਇਸ ਗੱਲ ਕਰਕੇ ਬੜੀ ਪ੍ਰਸ਼ੰਸਾ ਕੀਤੀ ਕਿ ਮੈਂ ਇੰਨੀ ਵਧੀਆ ਫਰੈਂਚ ਬੋਲੀ ਬੋਲ ਲੈਂਦਾ। ਉਹਨੇ ਕਹਿੰਦਾ ਮੈਨੂੰ ਆਪਣੀ ਰਿਆਸਤ ਦੇ ਸਿੱਖਿਆ ਵਿਭਾਗ ਦੇ ਵਿੱਚ ਡਿਪਟੀ ਡਾਇਰੈਕਟਰ ਦਾ ਅਹੁਦਾ ਦੇ ਦਿੱਤਾ ਔਰ ਇਸ ਅਹੁਦੇ ਉੱਤੇ ਕਹਿੰਦਾ ਮੈਂ 2 ਸਾਲ ਤੱਕ ਰਿਹਾ ਅਤੇ ਫਿਰ ਮੇਰੀ ਤਰੱਕੀ ਹੋ ਗਈ ਅਤੇ ਮੈਨੂੰ ਮਿਲਟਰੀ ਸੈਕਟਰੀ ਬਣਾ ਦਿੱਤਾ ਅਤੇ ਉਸ ਵੇਲੇ ਕਹਿੰਦਾ ਮੇਰੀ ਉਮਰ ਕੇਵਲ 27 ਵਰ੍ਹਿਆਂ ਦੀ ਸੀ। ਉਹ ਤੋਂ ਬਾਅਦ ਕਹਿੰਦਾ ਮੈਨੂੰ ਮੰਤਰੀ ਬਣਾ ਦਿੱਤਾ ਗਿਆ। ਤਾਂ ਇੱਦਾਂ ਕਹਿ ਲਈਏ ਵੀ ਚੱਕਰਬਾਜ਼ੀਆਂ ਪੈਂਦੀਆਂ ਸੀਗੀਆਂ।
ਤਾਂ ਹੁਣ ਇੱਕ ਸ਼ੀਸ਼ ਮਹਿਲ ਦੇ ਬਾਰੇ ਦੱਸਦੇ ਹਾਂ ਆਪਾਂ ਤੁਹਾਨੂੰ। ਸ਼ੀਸ਼ ਮਹਿਲ ਕਹਿੰਦੇ ਜਰਮਨੀ ਦੇ ਮਿੱਤਰ ਦੇਸ਼ਾਂ ਦੇ ਵਿਚਕਾਰ ਸ਼ਾਂਤੀ ਸੰਧੀ ਉੱਤੇ ਸਾਈਨ ਕਰਨ ਲਈ ਬਰਤਾਨਵੀ ਸਰਕਾਰ ਨੇ ਕਪੂਰਥਲਾ ਦੇ ਮਹਾਰਾਜਾ ਜਗਜੀਤ singh ਨੂੰ ਵਰਸੇਲਜ਼ ਬੁਲਾਇਆ। ਬੀਕਾਨੇਰ ਦੇ ਮਹਾਰਾਜਾ ਗੰਗਾ singh ਨੂੰ ਵੀ ਸੱਦਿਆ ਗਿਆ ਸੀ। ਮਹਾਰਾਜਾ ਗੰਗਾ singh ਸਰਵਉੱਚ ਯੁੱਧ ਪ੍ਰੀਸ਼ਦ ਦਾ ਮੈਂਬਰ ਸੀ। ਤਾਂ ਮਹਾਰਾਜਾ ਜਗਜੀਤ singh ਮੈਨੂੰ ਵੀ ਕਹਿੰਦਾ ਆਪਣੇ ਨਾਲ ਲੈ ਗਿਆ। ਇਸ ਤਰ੍ਹਾਂ ਮੈਨੂੰ 28 ਜੂਨ 1919 ਦੀ ਉਸ ਮਹਾਨ ਘਟਨਾ ਨੂੰ ਅੱਖੀਂ ਦੇਖਣ ਦਾ ਸੁਭਾਗ ਪ੍ਰਾਪਤ ਹੋਇਆ। ਸੰਧੀ ਦੀ ਇਸ ਰਸਮ ਨੂੰ ਕਹਿੰਦਾ ਅਦਾ ਹੁੰਦਿਆਂ ਵੇਖਣ ਤੋਂ ਮੈਨੂੰ ਇੰਝ ਲੱਗਦਾ ਸੀ ਜਿਵੇਂ ਇਤਿਹਾਸ ਨੂੰ ਕਹਿੰਦਾ ਰੰਗ ਮੰਚ ਉੱਤੇ ਪੇਸ਼ ਕੀਤਾ ਜਾ ਰਿਹਾ ਹੋਵੇ। ਸ਼ੀਸ਼ਿਆਂ ਮੜ੍ਹੀ ਗੈਲਰੀ 'ਚ ਘੋੜੇ ਦੀ ਖੁਰੀ ਦੀ ਸ਼ਕਲ ਦਾ ਮੇਜ਼, ਇੱਕ ਪਾਸੇ ਵੱਡੇ ਵੱਡੇ ਸ਼ੀਸ਼ੇ ਤੇ ਦੂਜੇ ਪਾਸੇ ਕੁਰਸੀਆਂ ਦੀਆਂ ਲੰਬੀਆਂ ਕਤਾਰਾਂ, ਪੁਸ਼ਤ ਤੇ ਬਾਹਾਂ ਤੋਂ ਸੱਖਣੀਆਂ ਕੁਰਸੀਆਂ, ਦੀਵਾਰ ਉੱਤੇ ਲੱਗੇ ਇੱਕ ਬਹੁਤ ਵੱਡੇ ਕਾਗਜ਼ ਉੱਤੇ ਲਿਖਿਆ ਇੱਕ ਐਲਾਨ, ਜਿਹਦੇ ਹੇਠਾਂ ਬੈਠਾ ਸੀ ਫਰਾਂਸ ਦਾ ਚੀਤਾ ਕਲੋਮੈਂਸੀਊ, ਜਿਹਦੀਆਂ ਛੋਟੀਆਂ ਛੋਟੀਆਂ ਟੰਗਾਂ ਮਸਾਂ ਫਰਸ਼ ਨੂੰ ਛੋਹ ਰਹੀਆਂ ਸੀ। ਉਹਨੇ ਹੇਨਜ਼ਲੋਰਨ ਸਾਮਰਾਜ ਦੇ ਪ੍ਰਾਰੰਭ ਨੂੰ ਚੇਤੇ ਕਰਕੇ ਉੱਥੇ ਬੈਠਿਆਂ ਬੈਠਿਆਂ ਉਹ ਸਾਮਰਾਜ ਦਾ ਅੰਤ ਵੇਖਣ ਦੀ ਇੱਛਾ ਪ੍ਰਗਟ ਕੀਤੀ। ਅਮਰੀਕਾ ਦੇ ਰਾਸ਼ਟਰਪਤੀ ਵਿਲਸਨ ਤੇ ਬਰਤਾਨੀਆ ਦੇ ਪ੍ਰਧਾਨ ਮੰਤਰੀ ਜਾਰਜ ਲਾਇਡ ਕਲੇਮੈਂਸੀਊ ਦੇ ਸੱਜੇ ਖੱਬੇ ਬੈਠੇ ਰਹੇ। ਇਹ ਤੋਂ ਪਹਿਲਾਂ ਕਹਿੰਦਾ ਮੈਂ ਤੁਹਾਨੂੰ ਦੱਸਾਂ ਅੱਗੇ, ਕਹਿੰਦਾ ਮੈਂ ਸ਼ੀਸ਼ੇ ਦੇ ਉਸ ਕਮਰੇ ਬਾਰੇ ਦੱਸਣਾ ਚਾਹੁੰਦਾ ਜਿਹਦੇ 'ਚ ਬੈਠ ਕੇ ਸੰਧੀ ਪੱਤਰ ਉੱਤੇ ਸਾਈਨ ਕੀਤੇ ਗਏ। ਇਹ ਕਮਰਾ ਨਹੀਂ, ਇੱਕ ਤਰ੍ਹਾਂ ਦਾ ਬਰਾਮਦਾ ਸੀ ਜੋ ਕਿ ਫਰਾਂਸ ਦੇ ਸਮਰਾਟ ਦੇ ਲੰਘਣ ਦਾ ਰਾਹ ਸੀ। ਇਹਦੀ ਲੰਬਾਈ 73 ਮੀਟਰ, ਚੌੜਾਈ 10.5 ਮੀਟਰ ਤੇ ਉਚਾਈ 12.5 ਮੀਟਰ ਹੈ। ਇਸ ਗਲਿਆਰੇ ਦਾ ਇਤਿਹਾਸਕ ਮਹੱਤਵ ਕਹਿੰਦਾ ਜਿਨ੍ਹਾਂ ਘਟਨਾਵਾਂ ਕਰਕੇ ਬਣਿਆ ਉਹ ਘਟਨਾਵਾਂ ਹੈ 1686 'ਚ ਸਿਆਮ ਦੇ ਰਾਜਦੂਤ ਦਾ ਆਉਣਾ, 1750 'ਚ ਪਰਸ਼ੀਆ ਈਰਾਨ ਦੇ ਰਾਜਦੂਤ ਦਾ ਆਉਣਾ, 1897 'ਚ ਡਿਊਕ ਆਫ ਬਰਗੋਨ ਦੀ ਮੈਰੀ ਐਡੀਲੇਡ ਦੀ ਸਵਾਏ ਨਾਲ ਸ਼ਾਦੀ, 1770 'ਚ ਕਹਿੰਦਾ ਮੈਰੀ ਅੰਤੋਨੇ ਤੇ ਦੋਫਿਨ ਦੀ ਸ਼ਾਦੀ ਦੇ ਮੌਕੇ ਤੇ ਹੋਇਆ ਫੈਂਸੀ ਡਰੈਸ ਬਾਲ ਰੂਮ ਨਾਚ, 1871 'ਚ ਜਰਮਨੀ ਦੇ ਸਮਰਾਟ ਦਾ ਐਲਾਨ ਤੇ ਫਿਰ ਅੰਤਮਾ 28 ਜੂਨ 1919 ਨੂੰ ਵਰਸੇਲਜ਼ ਦੀ ਸੰਧੀ ਉੱਤੇ ਦਸਤਖਤ। ਕਹਿੰਦਾ ਇਹ ਬੜਾ ਹੈਰਾਨਕੁਨ ਇਤਿਹਾਸਕ ਤੱਥ ਹੈ ਕਿ 1986 ਮਾ ਜਦੋਂ ਸਿਆਮ ਦਾ ਰਾਜਦੂਤ, ਸੌਰੀ 1686 ਦੇ ਵਿੱਚ, ਕਹਿੰਦਾ 1686 ਮਾ ਸਿਆਮ ਦਾ ਰਾਜਦੂਤ ਆਪਣੇ ਕਾਗਜ਼ਾਤ ਪੇਸ਼ ਕਰਨ ਲਈ ਫਰਾਂਸ ਦੇ ਸਮਰਾਟ ਦੇ ਸਾਹਮਣੇ ਇਸ ਕੱਚ ਦੀ ਗੈਲਰੀ 'ਚ ਆਇਆ ਤਾਂ ਉਹਨੂੰ 73 ਮੀਟਰ ਲੰਬੇ ਗੈਲਰੀ ਦੇ ਫਰਸ਼ ਉੱਤੇ ਢਿੱਡ ਭਾਰ ਰਿੜ੍ਹ ਕੇ ਸਮਰਾਟ ਤੱਕ ਅੱਪੜਨਾ ਪਿਆ ਸੀ ਤੇ ਪਰਤਣਾ ਵੀ ਢਿੱਡ ਦੇ ਭਾਰ ਪਿਆ ਸੀ।
ਤਾਂ ਜੇ ਵਾਪਸ ਮੁੜਦਿਆਂ ਮੂੰਹ ਸਮਰਾਟ ਵੱਲ ਹੀ ਰਹੇ ਤਾਂ ਪਿੱਠ ਕਰਨ ਨਾਲ ਸਮਰਾਟ ਦੇ ਸਨਮਾਨ 'ਚ ਕੋਈ ਕਮੀ ਨਾ ਆਏ। ਇਹ ਵੀ ਹੈ ਕਿ ਉਹ ਰਾਜਦੂਤ ਕੋਈ ਖਿਡਾਰੀ ਰਿਹਾ ਹੋਵੇਗਾ ਜੋ ਇੰਨੀ ਸਰੀਰਕ ਔਖਿਆਈ ਝੱਲ ਸਕਿਆ ਸੀ, ਤੇ ਉਹ ਵੀ ਸਿਰਫ ਸਿਆਮ ਦੇ ਸਮਰਾਟ ਦੀ ਫਰਾਂਸ ਦੇ ਸਮਰਾਟ ਪ੍ਰਤੀ ਵਫਾਦਾਰੀ ਪ੍ਰਗਟ ਕਰਨ ਲਈ। ਸੰਨ 1919 ਚ ਵਰਸੇਲ ਦੀ ਸੰਧੀ ਪੱਤਰ ਉੱਤੇ ਸਾਈਨ ਹੋਣ ਵਾਲਾ ਦਿਨ ਇੱਕ ਇਤਿਹਾਸਕ ਦਿਨ ਸੀ। ਕਹਿੰਦਾ ਵੀ ਕਲੇਮੇਂਸੀਓ ਨੇ ਐਲਾਨ ਕਰਿਆ ਕਿ ਜਰਮਨਾਂ ਨੂੰ ਆਉਣ ਦਿਓ। ਜਰਮਨ ਲੋਕ ਅੰਦਰ ਆਏ, ਉਹਨਾਂ ਦੇ ਆਉਣ ਤੇ ਕੋਈ ਖੜ੍ਹਾ ਨਾ ਹੋਇਆ। ਗੈਲਰੀ 'ਚ ਬਿਲਕੁਲ ਚੁੱਪ ਛਾਈ ਹੋਈ ਸੀ। ਸਭ ਤੋਂ ਪਹਿਲਾਂ ਜਰਮਨੀ ਵਾਲਿਆਂ ਹੀ ਸੰਧੀ ਪੱਤਰ ਉੱਤੇ ਦਸਤਖਤ ਕਰਨੇ ਸੀਗੇ, ਉਸ ਤੋਂ ਬਾਅਦ ਵਿਲਸਨ ਨੇ ਕੀਤੇ ਤੇ ਫਿਰ ਅਮਰੀਕਾ ਦੇ ਡੈਲੀਗੇਟਾਂ ਨੇ। ਇੱਕ ਘੰਟੇ ਤੋਂ ਵੀ ਘੱਟ ਸਮੇਂ 'ਚ ਸਾਰੇ ਦਸਤਖਤ ਕੀਤੇ ਜਾ ਚੁੱਕੇ ਸੀ ਤੇ ਬਾਹਰ ਤੋਪਾਂ ਦਾਗੀਆਂ ਗਈਆਂ, ਹਵਾਈ ਜਹਾਜ਼ ਨੀਵੇਂ ਹੋ ਕੇ ਉੱਡੇ ਤੇ ਸੰਨ 1914 'ਚ ਲੜਾਈ ਸ਼ੁਰੂ ਹੋਣ ਤੋਂ ਬਾਅਦ ਪਹਿਲੀ ਵਾਰ ਫੁਹਾਰਿਆਂ 'ਚ ਪਾਣੀ ਛੱਡਿਆ ਗਿਆ। ਕਲੇਮੇਂਸੀਓ, ਵਿਲਸਨ ਤੇ ਲਾਇਡ ਜਾਰਜ ਇਹ ਤਿੰਨੋਂ ਵੱਡੇ ਜਦੋਂ ਇਕੱਠੇ ਬਾਹਰ ਨਿਕਲੇ ਤਾਂ ਬਾਹਰ ਖੜ੍ਹੀ ਜਨਤਾ ਦੀ ਭੀੜ ਨੇ ਨਾਅਰੇ ਲਾ ਲਾ ਕੇ ਉਹਦਾ ਸਵਾਗਤ ਕੀਤਾ। ਉਸੇ ਰਾਤ ਕਹਿੰਦਾ ਪੈਲਸ ਡੀ ਐਲ ਓਪੇਰਾ ਨਾਂ ਦੇ ਓਪੇਰਾ 'ਚ ਲਗਭਗ 10 ਲੱਖ ਲੋਕਾਂ ਦੇ ਇਕੱਠੇ ਹੋਣ ਤੇ ਜੋਸ਼ੋ ਖਰੋਸ਼ ਜ਼ਾਹਰ ਕਰਨ ਦੇ ਜੋ ਨਜ਼ਾਰੇ ਕਹਿੰਦਾ ਮੈਂ ਉੱਥੇ ਦੇਖੇ, ਉਹ ਮੈਂ ਜ਼ਿੰਦਗੀ 'ਚ ਹੋਰ ਕਿਤੇ ਨਹੀਂ ਦੇਖੇ। ਓਪੇਰੇ ਦੇ ਛੱਜੇ ਤੇ ਜਦੋਂ ਕਲੇਮੇਂਸੀਓ ਖੜ੍ਹਾ ਹੋਇਆ ਤਾਂ ਇਸ ਸਮੇਂ ਲਗਭਗ ਪੂਰੇ ਪੈਰਿਸ ਦੀ ਜਨਤਾ ਨੇ ਕਲੇਮੇਂਸੀਓ ਦਾ ਨਾਂ ਲੈ ਲੈ ਕੇ ਉਛਲ ਉਛਲ ਕੇ ਆਪਣੀ ਖੁਸ਼ੀ ਪ੍ਰਗਟ ਕੀਤੀ ਸੀ। ਓਪੇਰੇ ਦੇ ਆਸੇ-ਪਾਸਿਆਂ ਦੀਆਂ ਸਭ ਸੜਕਾਂ ਅਤੇ ਗਲੀਆਂ 'ਚ ਮੀਲਾਂ ਤੱਕ ਲੋਕਾਂ ਦੀ ਭੀੜ ਇਕੱਠੀ ਹੋਈ ਸੀ। ਜਰਮਨ ਪ੍ਰਤੀਨਿਧ ਮੰਡਲ ਦੇ ਮੈਂਬਰਾਂ ਨੂੰ ਸੀਟੋ ਦੀ ਵਰਸੇਲ ਦੇ ਨਾਂ ਦੇ ਭਵਨ ਤੋਂ ਥੋੜ੍ਹੀ ਦੂਰ ਇੱਕੋ ਮਕਾਨ ਮਾ ਠਹਿਰਾਇਆ ਗਿਆ ਸੀ ਤੇ ਇਸ ਮਕਾਨ ਦੇ ਗੇਟਾਂ ਉੱਤੇ ਤਾਰਾਂ ਲਾ ਕੇ ਫਰਾਂਸੀਸੀ ਸੈਨਿਕ ਤਾਇਨਾਤ ਕੀਤੇ ਗਏ ਸੀ। ਕਿਸੇ ਨੂੰ ਵੀ ਉਸ ਮਕਾਨ ਦੇ ਨੇੜੇ ਜਾਣ ਦਾ ਹੁਕਮ ਨਹੀਂ ਸੀ। ਇਸੇ ਨਾ ਭੁੱਲਣ ਵਾਲੇ ਤੇ ਇਤਿਹਾਸਕ ਮੌਕੇ ਤੇ ਮੈਨੂੰ ਉਸ ਸਮੇਂ ਦੇ ਮਹਾਂਪੁਰਸ਼ਾਂ ਨਾਲ ਭੇਟ ਕਰਨ ਦਾ ਮੌਕਾ ਮਿਲਿਆ। ਕਪੂਰਥਲਾ ਦਾ ਮਹਾਰਾਜਾ ਤੇ ਮੈਂ 14 ਮਾਰਚ 1919 ਨੂੰ ਵੁਡਰੋ ਵਿਲਸਨ ਨੂੰ ਮਿਲਣ ਪੈਲਸ ਦੇ ਅਨਾਸਿਊਨੀ ਨਾਂ ਦੀ ਸੜਕ ਉੱਤੇ 13 ਨੰਬਰ ਭਵਨ 'ਚ ਗਏ। ਉਸ ਵੇਲੇ ਵੁਡਰੋ ਵਿਲਸਨ ਨੇ ਕਾਲਾ ਕੋਟ ਤੇ ਧਾਰੀਦਾਰ ਪੈਂਟ ਪਾਈ ਹੋਈ ਸੀ। ਅਸੀਂ ਕਰੀਬ 10 ਮਿੰਟ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ। ਉਸ ਵੇਲੇ ਉਹਦੇ ਕੋਲ ਉਹਦੀ ਦੂਜੀ ਪਤਨੀ ਏਡਿਥ ਗੇਟ ਵੀ ਮੌਜੂਦ ਸੀ। ਪਹਿਲੀ ਘਰਵਾਲੀ ਦੀ ਮੌਤ ਹੋ ਜਾਣ ਕਰਕੇ ਉਹਨੇ ਏਡਿਥ ਨਾਲ ਸ਼ਾਦੀ ਕਰ ਲਈ ਸੀ। ਕਹਿੰਦਾ ਮਾਨਵਤਾ ਦੇ ਵਿਸ਼ੇ ਉੱਤੇ ਗੱਲਬਾਤ ਕਰਦਿਆਂ ਵੁਡਰੋ ਵਿਲਸਨ ਕਹਿੰਦਾ ਕਿ ਮਨੁੱਖ ਦੀ ਭਲਾਈ ਲਈ ਸਾਨੂੰ ਕੌਮੀ ਹਿੱਤਾਂ ਨੂੰ ਲੋਚਦਾਰ ਬਣਾਉਣਾ ਪਊਗਾ ਤੇ ਲੋਕਾਂ ਨੂੰ ਇਹ ਦੱਸਣਾ ਪਊਗਾ ਕਿ ਜੇ ਸਾਡੇ ਵਿੱਚੋਂ ਹਰ ਕੋਈ ਥੋੜ੍ਹੀ ਥੋੜ੍ਹੀ ਵੀ ਕੁਰਬਾਨੀ ਕਰੇ ਤਾਂ ਦੁਨੀਆ 'ਚ ਸਭ ਕੁਝ ਠੀਕ ਠਾਕ ਹੋ ਜੇ। ਉਹਨਾਂ 10 ਮਿੰਟਾਂ ਦੇ ਸਮੇਂ 'ਚ ਵੀ ਵਿਲਸਨ ਬਹੁਤ ਗੰਭੀਰ ਤੇ ਦਾਰਸ਼ਨਿਕ ਲੱਗ ਰਿਹਾ ਸੀ। ਕਹਿੰਦਾ ਕਹਿੰਦਾ ਉਹ ਪੂਰੀ ਮਨੁੱਖ ਜਾਤੀ ਦਾ ਪੱਖੀ ਬਣਿਆ ਹੋਇਆ ਸੀ ਤੇ ਇੰਜ ਲੱਗਦਾ ਸੀ ਜਿਵੇਂ ਉਹਦੇ ਦਿਲ 'ਚ ਹਰ ਕਿਸੇ ਲਈ ਦਇਆ ਭਾਵ ਹੈ। ਸਾਰਾ ਸਮਾਂ ਉਹ ਲੀਗ ਆਫ ਨੇਸ਼ਨ ਦਾ ਪੱਖ ਲੈਂਦਾ ਰਿਹਾ। ਕਲੇਮੈਂਸੀਓ ਤੇ ਲਾਇਡ ਜਾਰਜ ਪ੍ਰਸਤਾਵਿਤ ਲੀਗ ਆਫ ਨੇਸ਼ਨ ਦਾ ਮਜ਼ਾਕ ਉਡਾਉਂਦੇ ਰਹੇ, ਕਿਉਂਕਿ ਉਹ ਲੋਕ ਜਰਮਨਾਂ ਤੋਂ ਹੋਏ ਨੁਕਸਾਨ ਦੀ ਪੂਰਤੀ ਦਾ ਦਾਅਵਾ ਕਰ ਰਹੇ ਸਨ। ਵਿਲਸਨ ਨੂੰ ਭਗਵਾਨ 'ਚ ਭਰੋਸਾ ਸੀ ਤੇ ਮਨੁੱਖ ਦੀ ਭਲੇ ਮਾਨਸੀ ਉੱਤੇ ਵਿਸ਼ਵਾਸ ਸੀ। ਇਹੋ ਭਰੋਸਾ ਤੇ ਵਿਸ਼ਵਾਸ ਉਹਦੇ ਜੀਵਨ ਦੇ ਹਰ ਉਤਰਾਅ ਚੜ੍ਹਾਅ 'ਚ ਉਹਦਾ ਸਹਾਰਾ ਬਣੇ ਰਹੇ। ਕਹਿੰਦਾ ਮੈਂ ਲਾਇਡ ਜਾਰਜ ਨੂੰ ਵੀ ਮਿਲਿਆ, ਪਰ ਇਹ ਭੇਂਟ ਲੰਡਨ ਦੇ ਬਕਿੰਘਮ ਪੈਲਸ ਵਿੱਚ ਹੋਈ ਤੇ ਇੱਕ ਗਾਰਡਨ ਪਾਰਟੀ 'ਚ। ਉਹਦੇ ਨਾਲ ਮੈਂ ਸੰਖੇਪ ਜਿਹੀ ਕਹਿੰਦਾ ਗੱਲਬਾਤ ਕੀਤੀ। ਮੈਂ ਕਲੇਮੈਂਸੀਓ ਨੂੰ ਵੀ ਮਿਲਿਆ ਤੇ ਉਹ ਵੀ ਬੜੀ ਗੂੜ੍ਹੀ ਤਰ੍ਹਾਂ, ਪਰ ਉਦੋਂ ਜਦੋਂ ਉਹ ਮਹਾਰਾਜਾ ਕਪੂਰਥਲਾ ਦੇ ਮਹਿਮਾਨ ਦੇ ਰੂਪ 'ਚ ਕਪੂਰਥਲੇ ਆਇਆ ਤੇ ਮਹਿਲ 'ਚ ਠਹਿਰਿਆ। ਤਾਂ ਇੱਦਾਂ ਦੋਸਤੋ ਗੱਲਾਂ ਬਾਤਾਂ ਹੁੰਦੀਆਂ ਸੀ ਰਾਜਿਆਂ ਮਹਾਰਾਜਿਆਂ ਦੀਆਂ। ਸੋ ਅੱਗੇ ਹੁਣ ਦੱਸਾਂਗੇ ਤੁਹਾਨੂੰ ਹੋਰ ਵੀਡੀਓ ਦੇ ਵਿੱਚ ਇਹਨਾਂ ਦੀਆਂ ਹੋਰ ਰਖੈਲਾਂ ਬਾਰੇ ਹੋਰ ਕਿੱਸੇ ਦੱਸਾਂਗੇ ਤੁਹਾਨੂੰ। ਸੋ ਮਿਲਦੇ ਹਾਂ ਅਗਲੀ ਵੀਡੀਓ ਮਾ, ਦਿਓ ਆਗਿਆ, ਸਤਿ ਸ਼੍ਰੀ ਅਕਾਲ।